ਗੂਗਲ ਇੱਕ ਪ੍ਰਸਿੱਧ ਖੋਜ ਇੰਜਣ ਹੈ। ਜ਼ਿਆਦਾਤਰ ਲੋਕ ਇਸ ਨੂੰ ਇੰਟਰਨੈਟ ਬਰਾਊਜ਼ਿੰਗ ਲਈ ਵਰਤਦੇ ਨੇ। ਜਦੋਂ ਸਾਨੂੰ ਕਿਸੇ ਵੀ ਚੀਜ਼ ਬਾਰੇ ਖੋਜ ਕਰਨੀ ਪੈਂਦੀ ਹੈ ਤਾਂ ਅਸੀਂ ਗੂਗਲ ਤੇ ਖੋਜ ਕਰਦੇ ਹਾਂ। ਗੂਗਲ ਦੀ ਵਰਤੋਂ ਕਰਦੇ ਸਮੇਂ ਸਾਵਧਾਨ ਰਹਿਣ ਦੀ ਲੋੜ ਹੈ, ਨਹੀਂ ਤਾਂ ਇਹ ਬਹੁਤ ਮਹਿੰਗਾ ਪੈ ਸਕਦਾ ਹੈ। ਗੂਗਲ ਤੇ ਕੀਤੀ ਇੱਕ ਗਲਤੀ ਤੁਹਾਨੂੰ ਮਹਿੰਗੀ ਪੈ ਸਕਦੀ ਹੈ। ਇਸ ਕਾਰਨ ਕਈ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਕਈ ਵਾਰ ਲੋਕ ਗੂਗਲ ਤੇ ਕਿਸੇ ਕੰਪਨੀ ਦਾ ਕਸਟਮਰ ਕੇਅਰ ਨੰਬਰ ਵੀ ਸਰਚ ਕਰਦੇ ਨੇ, ਪਰ ਅਜਿਹਾ ਕਰਦੇ ਸਮੇਂ ਸਾਵਧਾਨ ਰਹਿਣ ਦੀ ਲੋੜ ਹੈ। ਕਈ ਵਾਰ ਲੋਕ ਗੂਗਲ ਤੇ ਕਈ ਕੰਪਨੀਆਂ ਦੇ ਕਸਟਮਰ ਕੇਅਰ ਨੰਬਰ ਸਰਚ ਕਰਦੇ ਨੇ, ਉਹਨਾਂ ਨੂੰ ਕਾਲ ਕਰਦੇ ਨੇ। ਹਾਲਾਂਕਿ ਅਜਿਹਾ ਕਰਨਾ ਮਹਿੰਗਾ ਪੈ ਸਕਦਾ ਹੈ। ਦਰਅਸਲ ਸਾਈਬਰ ਅਪਰਾਧੀ ਗੂਗਲ ਤੇ ਕਈ ਮਸ਼ਹੂਰ ਕੰਪਨੀਆਂ ਤੇ ਕਸਟਮਰ ਕੇਅਰ ਦੇ ਸਮਾਨ ਨੰਬਰਾਂ ਦੀ ਸੂਚੀ ਦਿੰਦੇ ਨੇ। ਜਦੋਂ ਉਪਭੋਗਤਾ ਜਦੋਂ ਉਪਭੋਗਤਾ ਉਹਨਾਂ ਨੰਬਰਾਂ ਤੇ ਕਾਲ ਕਰਦੇ ਨੇ ਤਾਂ ਕਾਲ ਸਾਈਬਰ ਅਪਰਾਧੀਆਂ ਨੂੰ ਜਾਂਦੀ ਹੈ। ਉਪਭੋਗਤਾ ਧੋਖਾਧੜੀ ਦਾ ਸ਼ਿਕਾਰ ਹੋ ਜਾਂਦਾ ਹੈ। ਸਾਈਬਰ ਅਪਰਾਧੀ ਉਪਭੋਗਤਾਵਾਂ ਨੂੰ ਵਿਸ਼ਵਾਸ ਵਿੱਚ ਲੈਂਦੇ ਨੇ ਕਿ ਉਹ ਗ੍ਰਾਹਕ ਦੇਖਭਾਲ ਹੈਲਪਲਾਈਨ ਤੇ ਕਾਲ ਕਰ ਰਹੇ ਨੇ। ਇਸ ਤੋਂ ਬਾਅਦ ਉਹ ਤੁਹਾਡੇ ਨਾਲ ਗੱਲ ਕਰਕੇ O T P ਲੈ ਕੇ ਤੁਹਾਡੇ ਤੋਂ ਹੋਰ ਨਿੱਜੀ ਜਾਣਕਾਰੀ ਲੈ ਕੇ ਧੋਖਾ ਦੇ ਸਕਦੇ ਨੇ ਕਿ ਤੁਹਾਨੂੰ ਧੋਖਾਧੜੀ ਦਾ ਸ਼ਿਕਾਰ ਬਣਾ ਸਕਦੇ ਹਾਂ। ਜਦੋਂ ਕੋਈ ਉਪਭੋਗਤਾ ਕਸਟਮਰ ਕੇਅਰ ਦੀ ਪਰੇਸ਼ਾਨੀ ਵਿੱਚ ਫਸ ਜਾਂਦਾ ਹੈ ਤਾਂ ਸਾਈਬਰ ਧੋਖਾਧੜੀ ਕਰਨ ਵਾਲੇ ਰਿਮੋਟ ਕੰਟਰੋਲ ਐਪ ਰਾਹੀਂ ਉਹ ਵੀ ਠੱਗਦੇ ਨੇ। ਅਜਿਹੇ ਕਈ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ 'ਚ ਸਾਈਬਰ ਅਪਰਾਧੀ ਫਰਜ਼ੀ ਕਸਟਮਰ ਕੇਅਰ ਅਫਸਰ ਬਣ ਕੇ ਯੂਜ਼ਰਸ ਨੂੰ ਆਪਣੇ ਮੋਬਾਈਲ ਤੇ ਐਪ ਡਾਊਨਲੋਡ ਕਰਨ ਜਾਂ ਫਿਰ ਲਿੰਕ ਭੇਜਣ ਲਈ ਕਹਿੰਦੇ ਨੇ। ਇਸ ਦੇ ਨਾਲ ਹੀ ਉਹ ਉਪਭੋਗਤਾ ਦੇ ਮੋਬਾਈਲ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਂਦੇ ਨੇ ਅਤੇ ਬੈਂਕ ਖਾਤੇ ਵਿੱਚ ਸੇਧ ਲਗਾ ਦਿੰਦੇ ਨੇ। ਇਸ ਤਰ੍ਹਾਂ ਦੀ ਸਾਈਬਰ ਧੋਖਾਧੜੀ ਤੋਂ ਬਚਣ ਲਈ ਕਦੇ ਵੀ ਗੂਗਲ ਤੋਂ ਕਸਟਮਰ ਕੇਅਰ ਨੰਬਰ ਲੈਣ ਦੀ ਗਲਤੀ ਨਾ ਕਰੋ। ਇਸ ਦੀ ਬਜਾਏ ਕੰਪਨੀ ਦੀ ਅਧਿਕਾਰਤ ਵੈਬਸਾਈਟ ਤੋਂ ਹੀ ਨੰਬਰ ਲਓ। ਨਾਲ ਹੀ ਆਪਣੇ ਮੋਬਾਈਲ ਤੇ ਕੋਈ ਐਪ ਡਾਊਨਲੋਡ ਨਾ ਕਰੋ, ਕਿਉਂਕਿ ਕੋਈ ਤੁਹਾਨੂੰ ਅਜਿਹਾ ਕਰਨ ਲਈ ਕਹਿੰਦਾ ਹੈ ਤਾਂ ਇਹ ਇੱਕ ਰਿਮੋਟ ਕੰਟਰੋਲ ਐਪ ਹੋ ਸਕਦਾ ਹੈ। ਥੋੜ੍ਹੀ ਸਮਝਦਾਰੀ ਦਿਖਾ ਕੇ ਤੁਸੀਂ ਇਸ ਤਰ੍ਹਾਂ ਧੋਖਾਧੜੀ ਤੋਂ ਬਚ ਸਕਦੇ ਹੋ। ਥੋੜ੍ਹੀ ਜਿਹੀ ਸਾਵਧਾਨੀ ਨਾਲ ਤੁਸੀਂ ਸਾਈਬਰ ਧੋਖਾਧੜੀ ਤੋਂ ਬਚ ਸਕਦੇ ਹੋ। ਤੁਹਾਨੂੰ ਦੱਸ ਦਈਏ, ਕੋਈ ਵੀ ਬੈਂਕ ਅਧਿਕਾਰਿਕ ਕਸਟਮਰ ਕੇਅਰ ਤੁਹਾਨੂੰ ਤੁਹਾਡੇ ਬੈਂਕ ਖਾਤੇ, credit card, debit card, Aadhaar card ਦੇ ਵੇਰਵੇ, O T P, pin ਨਹੀਂ ਪੁੱਛਦਾ। ਜੇਕਰ ਕੋਈ ਤੁਹਾਡੇ ਤੋਂ ਅਜਿਹੀ ਜਾਣਕਾਰੀ ਮੰਗਦਾ ਹੈ ਤਾਂ ਤੁਹਾਡਾ ਬੈਂਕ ਖਾਤਾ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਬੰਦ ਕਰਨ ਦੀ ਧਮਕੀ ਦਿੰਦਾ ਹੈ ਤਾਂ ਤੁਰੰਤ ਇਹ ਸਮਝੋ ਕਿ ਉਹ ਧੋਖਾਧੜੀ ਹੈ ਅਤੇ ਤੁਰੰਤ ਫੋਨ ਕੱਟ ਦਿਓ।